ਲੋਹੜੀ ਦੇ ਤਿਉਹਾਰ ਮੌਕੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਵਾਪਰੀ ਘਟਨਾ। ਮੰਦਬੁੱਧੀ ਅਤੇ ਅਪਾਹਿਜ ਲੜਕੀ ਨਾਲ ਕੀਤਾ ਬਲਾਤਕਾਰ। ਪਿੰਡ ਵਾਲਿਆਂ ਨੇ ਉਕਤ ਨੌਜਵਾਨ ਨੂੰ ਮੌਕੇ ਤੇ ਕਾਬੂ ਕਰ ਕੀਤਾ ਪੁਲਿਸ ਹਵਾਲੇ। ਹਰ ਪਾਸੇ ਜਿੱਥੇ ਲੋਕ ਲੋਹੜੀ ਦੇ ਤਿਉਹਾਰ ਦੀਆਂ ਖੁਸ਼ੀਆਂ ਮਨਾ ਰਹੇ ਹਨ, ਉੱਥੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕੋਟਲੀ ਸੂਰਤ ਮੱਲੀ ਦੇ ਪਿੰਡ ਰਾਊਵਾਲ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਵਾਪਰੀ, ਜਿੱਥੇ ਪਿੰਡ ਦੇ ਹੀ ਇੱਕ ਨਸ਼ੇੜੀ ਨੌਜਵਾਨ ਵੱਲੋਂ 13 ਸਾਲਾਂ ਮੰਦਬੁੱਧੀ ਤੇ ਅਪਾਹਿਜ ਕੁੜੀ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ। ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਕਿਸੇ ਕੰਮ ਲਈ ਘਰੋਂ ਬਾਹਰ ਗਏ ਸੀ। ਘਰ ਪਹੁੰਚ ਕੇ ਦੇਖਿਆ ਤਾਂ ਪਿੰਡ ਦੇ ਇੱਕ ਨੌਜਵਾਨ ਦੇ ਵੱਲੋਂ ਉਹਨਾਂ ਦੀ ਬੱਚੀ, ਜੋ ਕਿ ਨਾ ਤਾਂ ਬੋਲ ਸਕਦੀ ਹੈ ਤੇ ਨਾ ਹੀ ਚੱਲ ਫਿਰ ਸਕਦੀ, ਉਸ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਪਿੰਡ ਵਾਸੀਆਂ ਦੇ ਵੱਲੋਂ ਨੌਜਵਾਨ ਨੂੰ ਮੌਕੇ ਤੇ ਹੀ ਕਾਬੂ ਕਰ ਪੁਲਿਸ ਹਵਾਲੇ ਕੀਤਾ ਗਿਆ। ਪੁਲਿਸ ਦੇ ਵੱਲੋਂ ਨੌਜਵਾਨ ਨੂੰ ਕਾਬੂ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਰੋਟੀ ਖਾਂਦਾ ਖਾਂਦਾ ਜੀ ਇੱਧਰ ਆ ਗਿਆ ਵਾਂ। ਮੈਂ ਕਿਹਾ ਮੈਂ ਰੋਟੀ ਘਰੇ ਖਾ ਲੈਣਾ ਉਹਨਾਂ ਦੇ। ਮੈਂ ਆਇਆ ਤੇ ਮੇਰੇ ਜਾਂਦਿਆਂ ਨੂੰ ਕੁੜੀ ਦੇ ਕੱਪੜੇ ਠਾਂ ਤਾਰੇ ਆ। ਮੈਂ ਲੱਤੋਂ ਧੂ ਕੇ ਤੇ ਇਹਨੂੰ ਠਾਂ ਲਾਇਆ ਵਾ।
ਕੌਣ ਹੈ ਮੁੰਡਾ ਇਹ?
ਕੀ ਨਾਂ ਉਹਦਾ?
ਮਿੰਟ।
ਨਾ ਉਹਦੇ ਮਿੰਟਾਂ ਦੇ ਗੀਤਨ ਦਾ ਮੁੰਡਾ ਜੇ,
ਪਿੰਡ ਦਾ ਵਾ।
ਰਊਵਾਲ ਜੇ ਪਿੰਡ।
ਕੁੜੀ ਬੋਲਦੀ ਹੈ ਜੀ?
ਪਿੰਡ ਦਾ ਹੀ ਆ।
ਕਿੰਨੀ ਉਮਰ, ਕਿੰਨੀ ਕੁੜੀ ਦੀ?
14 ਸਾਲ ਦੀ। ਇਹ ਕੁੜੀ ਨਹੀਂ ਬੋਲਦੀ। ਰੋਟੀ ਦੀ ਕੁੱਪੀ ਲਵੇਟ ਕੇ ਵਿਚਾਰੀ ਨੂੰ ਫੜਾਈ ਦੀ ਆ, ਫੇਰ ਖਾਂਦੀ ਆ। ਉਹ ਫਿਰ ਬੋਤਲ ਚ ਹੀ ਚਾਹ ਬਣਾ ਕੇ ਪਾ ਕੇ ਇਹ ਵਿਚਾਰੀ ਨੂੰ ਦਿੰਦੇ ਆ, ਫੇਰ ਕੁੜੀ ਚਾਹ ਪੀਂਦੀ ਆ। ਆਹ ਟੱਟੀ ਪਿਸ਼ਾਬ ਕਰਨ ਵਾਸਤੇ ਆਹ ਸਰਕਾਰੀ ਜੁੜਿਆ ਸਾਨੂੰ।
ਆਪੇ ਵੇਖ ਲਓ।
ਇਹਦੇ ਤੈਨੂੰ ਅਸੀਂ ਬਾਹਰ ਫਰਾ ਤਰਾ ਕੇ ਲਿਆਉਣੇ ਵੀ ਚੱਲ ਨਿਆਣੇ ਦਾ ਹੌਸਲਾ ਵਧਿਆ ਰਹਿੰਦਾ। ਨਿਆਣਾ ਵਿਚਾਰਾ ਇਹਦੇ ਡੋਲ ਨਾ ਜਾਵੇ ਵੀ ਮੈਂ ਅੰਦਰ ਫਾਹੇ ਮਿਲਿਆ ਰਹਿਣਾ। ਇਹਨੂੰ ਫਿਰ ਬਾਹਰੋਂ ਅੰਦਰੋਂ ਫੜਾ ਕੇ ਲਿਆ ਕੇ ਨਾਲੇ ਛੀੜਾ ਖੇਡਦੀ ਦਾ ਇਹਦੇ ਨਾਲ, ਫਿਰ ਇਹਨੂੰ ਇੱਥੇ ਲਿਆ ਬਾਲੀ ਦਾ।
ਮੱਦ ਬੁੱਧੀ ਪੁਰਾਣਾ ਜਮਾਂਦਰੂ ਮੱਦ ਬੁੱਧੀ ਹੈ, ਮਤਲਬ ਗੱਲ ਇਹ ਆ।
ਨਹੀਂ ਨਹੀਂ,
ਤੇ ਉਹ ਜਿਹੜਾ ਬੰਦਾ ਜੇ ਉਹ ਸਾਦਾ ਦਾ ਸ਼ਰਾਬੀ ਆ
ਮੱਦ ਬੁੱਧੀ।
ਨਸ਼ਾ ਹੀ।
ਤੇ ਉਹਦੇ ਮਾਂ ਪਿਓ ਨੂੰ ਸਾਰਾ ਪਤਾ ਵੀ ਸਾਡਾ ਮੁੰਡਾ ਇਸ ਤਰ੍ਹਾਂ ਦਾ ਵਾ, ਉਹਨੂੰ ਧਿਆਨ ਉਹਦਾ ਰੱਖੀਏ। ਤੇ
ਘਰ ਵੇਖਿਆ ਨਹੀਂ ਕਿਸੇ ਨੂੰ, ਕੋਈ ਆਣ ਕੇ ਪੈ ਗਿਆ ਕੁੜੀ ਨੂੰ ਯਾਰ।
ਓਏ ਆ ਮੇਰੇ ਗੱਲ ਕਰ ਲੈਣ ਦਿਓ ਭਾਜੀ। ਉਹ ਟੱਬਰ ਤੇ ਕਾਰਵਾਈ ਹੋਣੀ ਚਾਹੀਦੀ ਆ ਲਾ ਜ਼ਰੂਰ।
ਮੈਂ ਆਪਣੇ ਚਾਚੇ ਦੇ ਘਰ ਗਿਆ ਵਾਂ ਤੇ ਨਿੱਕੇ ਚਾਚੇ ਨੂੰ ਅਸੀਂ ਕਿਹਾ ਵੀ ਗੁੜੀਆ ਦੇ ਲਾਗੇ ਰਹਿਣਾ, ਅਸੀਂ ਕਦੀ ਇਕੱਲਿਆਂ ਨਹੀਂ ਛੱਡਿਆ। ਤੇ ਮੇਰੇ ਚਾਚਾ ਜੀ ਗੁੜੀਆ ਦੇ ਲਾਗੇ ਮੇਰੇ ਆਉਂਦਿਆਂ ਨੂੰ, ਤੇ ਫਿਰ ਮੈਂ ਆਪਣੇ ਚਾਚਾ ਜੀ ਨੂੰ ਡੋਡੀਆਂ ਰੇੜੀਆਂ ਦੇ ਕੇ ਗਿਆ ਵਾਂ। ਮੈਂ ਕਿਹਾ, ਚਾਚਾ ਜੀ ਤੁਸੀਂ ਘਰੇ ਰਹੋ ਤੇ ਮੈਂ ਮੁੰਡਿਆਂ ਨੂੰ ਵੇਖਵਾਂ ਬਾਹਰ ਕਿਸੇ ਨਾਲ ਲੜਾਈ ਝਗੜਾ ਨਾ ਗੁੱਡੀਆਂ ਤੋਂ ਕਰਦੇ ਹੋਣ। ਤੇ ਹਲੇ ਉਧਰ ਮੈਂ ਗਿਆ ਵਾਂ ਤੇ ਮਗਰੋਂ ਸਾਡੀ ਚਾਚੀ ਰੋਂਦੀ ਆਈ ਆ ਸਭ ਤੋਂ ਵੱਡੀ ਵੀ ਰੋਬਣਾ ਤੇਰੇ ਘਰੇ ਆਹ ਕੰਮ ਹੋ ਗਿਆ। ਮੈਂ ਕਿਹਾ ਚਾਚੀ, ਮੈਂ ਤੇ ਹੱਲੇ ਚਾਚੇ ਨੂੰ ਛੱਡ ਕੇ ਆਇਆ। ਤੇ ਜਦ ਚਾਚੇ ਨੂੰ ਆਣ ਕੇ ਪੁੱਛਿਆ, ਕਹਿੰਦਾ ਪੁੱਤ ਹੱਲੇ ਤਾਂ ਮੈਂ ਘਰੇ ਰੋਟੀ ਖਾਣ ਗਿਆ ਵਾਂ ਤੇ ਆਹ ਵੇਖ ਰੋਟੀ ਮੇਰੇ ਹੱਥਾਂ 'ਚ, ਮੈਂ ਰੋਟੀ ਖਾਧੀ ਨਹੀਂ ਘਰ, ਮੈਂ ਰੋਟੀ ਤੁਹਾਡੇ ਘਰ ਫੇਰ ਲੈ ਕੇ ਆ ਗਿਆ ਵਾਂ। ਤੇ ਆਉਂਦਿਆਂ ਨੂੰ ਮੈਂ ਪੁੱਤ ਆਹ ਕੰਮ ਵੇਖਿਆ ਵਾ। ਤੇ ਫਿਰ ਤੇਰੀ ਵੱਡੀ ਚਾਚੀ ਨੂੰ ਦੱਸਿਆ ਵੀ ਆਹ ਕੰਮ ਆ। ਤੇ ਫਿਰ ਮੇਰੀ ਵੱਡੀ ਚਾਚੀ ਰੋਂਦੀ ਗਈ, ਰੋਬਣਾ ਤੂੰ ਗੁੱਡੀਆਂ ਦੇ ਖਹਿੜੇ ਨਾ ਪੈ ਤੇ ਘਰ ਆਹ ਗੱਲ ਆਹ ਬਣ ਗਈ ਆ। ਤੇ ਸਾਨੂੰ ਇਹ ਆ ਵੀ ਸਾਨੂੰ ਇਨਸਾਫ ਚਾਹੀਦਾ ਵਾ।
ਕੌਣ ਹੈ ਮੁੰਡਾ ਜਿਹਨੇ ਜਿਹੜਾ ਇਹ ਗਲਤ ਕੰਮ ਕੀਤਾ ਜੀ?
ਇਹ ਜੀ ਗੁਰਮੀਤ ਮਸੀਹ ਦਾ ਮੁੰਡਾ, ਪਿੰਡ ਰਊਵਾਲ ਦਾ ਰਹਿਣ ਵਾਲਾ।
ਤੁਹਾਡੇ ਘਰ ਪਹਿਲਾਂ ਵੀ ਕੋਈ ਆਉਣ ਜਾਣ ਸੀ ਇਹਦਾ?
ਨਹੀਂ, ਆਉਣ ਜਾਣ ਤੇ ਸੀ, ਪਰ ਇਹ ਥੋੜਾ ਵੀ ਕੋਈ ਯਾਰ ਨਾਲ ਯਾਰ ਮਾਰ ਕਰ ਸਕਦਾ ਵਾ।
ਇਹ ਧੀ ਭੈਣ ਨਾਲ ਮਾੜਾ ਕਰਨਾ।
ਵੇਖੋ ਜੀ, ਅਸੀਂ ਵੀ ਲੋਕਾਂ ਦੇ ਘਰ ਜਾਣ ਵਾਲੇ, ਅਸੀਂ ਵੀ ਪੀਣ ਖਾਣ ਵਾਲੇ ਆ, ਸਾਨੂੰ ਵੀ ਦੇਖਦੀ ਕਿਸੇ ਦੀ ਧੀ ਭੈਣ ਕਿਹੋ ਜੀ ਕਿਹੋ। ਕਹਿੰਦੇ ਪੁਲਿਸ ਪਹੁੰਚੀ, ਉਹਨਾਂ ਕਿਹਾ ਵੀ ਤੁਹਾਨੂੰ ਇਨਸਾਫ ਮਿਲੂਗਾ। ਇਹੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਸਰਕਾਰ ਤੋਂ, ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਪੁਲਿਸ ਕੋ ਅਸੀਂ ਇਹੋ ਇਨਸਾਫ ਮੰਗਨੇ ਆ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏ ਤੇ ਨਹੀਂ ਤਾਂ ਫਿਰ ਜਿਹਦੇ ਨਾਲ ਇਹ ਕੰਮ ਹੋਇਆ, ਇਹ ਆਪਣੇ ਘਰ ਲੈ ਜੇ।
ਇਨਸਾਫ ਦੀ ਮੰਗ ਕਰਦੇ ਹਾਂ ਜੀ। ਬਸ ਇਹ ਗੱਲ।
ਮੈਂ
ਅਮਨਜੀਤ, ਮੈਂ ਰਊਵਾਲ ਦੀ ਰਹਿਣ ਵਾਲੀ ਜੀ। ਮੈਂ ਗਾਈ ਨੰਗਲ ਗਈ ਹੋਈ ਸੀ ਕੁੜੀਆਂ ਨਾਲ ਤੇ ਮੇਰੇ ਘਰ ਚਾਚਾ ਜੀ ਨੂੰ ਛੱਡ ਕੇ ਗਈ ਸੀ ਆਪਣੇ ਸਹੁਰੇ ਨੂੰ।
ਇਹ ਬੇਟੀ ਇਹਨਾਂ ਦੀ ਹੈ।
ਮੈਂ ਛੱਡ ਕੇ ਚਲੀ ਗਈ ਤੇ ਮੈਨੂੰ ਇਹਨਾਂ ਨੇ ਮਗਰ ਫੋਨ ਕੀਤਾ ਵੀ ਆਹ ਗੱਲ ਹੋ ਗਈ ਹੈ 3 ਵਜੇ, ਸਵਾ ਕੁ ਤਿੰਨ ਇਹਨਾਂ ਨੇ ਫੋਨ ਕੀਤਾ ਵੀ ਆਹ ਗੱਲ ਹੋ ਗਈ। ਮੈਂ ਘਰ ਰੋਂਦੀ ਆਈ, ਮੈਨੂੰ ਨਹੀਂ ਪਤਾ ਮੈਂ ਚਾਚੇ ਨੂੰ ਛੱਡ ਕੇ ਗਈ, ਮੈਨੂੰ ਕੀ ਪਤਾ ਮੇਰੇ ਮਗਰੋਂ ਇਹ ਹੋ ਜਾਣਾ। ਮੈਂ ਜਦੋਂ ਆਈ, ਅਸੀਂ ਪੁਲਿਸ ਨੂੰ ਸੱਦਿਆ, ਉਹ ਮੌਕਾ ਵੇਖ ਗਏ ਨੇ ਤੇ ਸਾਨੂੰ ਇਨਸਾਫ।
Chardikla Time TV ਲਈ Dera Baba Nanak ਤੋਂ ਪੱਤਰਕਾਰ ਮਨਿੰਦਰ ਸਿੰਘ ਹੈਪੀ ਕੋਟਲੀ ਦੀ ਖਾਸ ਰਿਪੋਰਟ।